20 35 28 ਦਾ ਘੇਰਾ ਘਟ ਜਾਂਦਾ ਥੱਲੇ ਵਾਲੇ ਪਾਸਿਓਂ।
ਅੱਛਾ ਜੀ।
ਠੀਕ ਹੈ ਜੀ। ਮਿੱਟੀ ਜਿਹੜੀ ਹੈ ਨਾ ਬਾਡੀ ਦੇ ਨਾਲ ਲੱਗ ਕੇ ਮੁੜਦੀ ਹੈ।
ਠੀਕ ਹੈ।
ਠੀਕ ਹੈ ਜੀ, ਤੁਸੀਂ ਮਾੜਾ ਦੂਰੋਂ ਹੋ ਕੇ ਦਿਖਾ ਦਿਓ ਇੱਧਰ, ਮੈਂ ਤੁਹਾਨੂੰ ਮਿੱਟੀ ਤੇ ਸਮਝਾ ਦਿੰਦਾ।
ਹਾਂਜੀ ਹਾਂਜੀ
ਇਹਦੇ ਮਿੱਟੀ ਜਦੋਂ ਨਾਲ ਵੱਜ ਕੇ ਮੁੜਦੀ ਹੈ ਨਾ, ਮਿੱਟੀ ਬਰੀਕ ਹੋ ਜਾਂਦੀ ਹੈ।
ਹਾਂਜੀ।
ਜਿਹੜਾ ਹੁੰਦਾ 21 36 28, ਉਹਦੇ ਵਿੱਚ ਥੱਲੇ ਬਲੇਡਾਂ ਦਾ ਗੈਪ ਵਧ ਜਾਂਦਾ।
ਠੀਕ ਹੈ।
ਉਹ ਕਿੱਥੇ ਚੱਲਦਾ ਜੀ? ਮਹਾਰਾਸ਼ਟਰ ਦੇ ਵਿੱਚ, ਜਿੱਥੇ ਮਿੱਟੀ ਚੁੰਬੜਨ ਵਾਲੀ ਹੈ ਜਾਂ ਬਕਾਇਦਾ ਜਿੱਥੇ ਜਮਾਂ ਪੱਥਰ ਹੈ।
ਹੂੰ
ਉਹ ਕੀ ਹੁੰਦਾ ਉੱਥੇ, ਜੇ ਆਪਾਂ ਇਹ 20 35 28 ਦਿੰਨੇ ਆ, ਉਹਦੇ ਵਿੱਚ ਮਿੱਟੀ ਚੋਕ ਹੋ ਜਾਂਦੀ ਹੈ।
ਹੂੰ।
ਹੁਣ ਮਿੱਟੀ ਇੱਥੇ ਬਾਡੀ ਦੇ ਨਾਲ ਲੱਗ ਕੇ ਮੁੜ ਰਹੀ ਹੈ, ਉਹ ਅੱਗੇ ਦਿਸ ਰਹੀ ਹੈ ਨਾ ਮੂਹਰੇ ਕਿੰਨੀ ਦੂਰੋਂ ਡਿੱਗ ਰਹੀ ਹੈ।
ਹਾਂ ਹਾਂ।
ਜੇ 21 36 ਵਾਲਾ ਇਹਦੇ ਵਿੱਚ ਗੇਅਰ ਲੱਗਿਆ ਹੁੰਦਾ, ਇਹਨੇ ਮਿੱਟੀ ਨੇ ਨੇੜੇ ਡਿੱਗਣਾ ਸੀ, ਇਹਨੇ ਦੂਰ ਨਹੀਂ ਜਾਣਾ ਸੀ।
ਠੀਕ ਆ।
ਹਾਂ, ਹੁਣ ਇਸੇ ਕਾਰਨ ਹੀ ਮਿੱਟੀ ਬਰੀਕ ਵੱਧ ਹੋ ਜਾਂਦੀ ਹੈ। ਦੇਖੋ,
ਹਾਂ, ਲਓ, ਬਿਲਕੁਲ ਬਿਲਕੁਲ। 5-6 ਇੰਚ ਯਾਨੀ ਕਿ ਜਾ ਵੜਿਆ ਵਾ।
ਆਹ ਡਿਸਕ ਵਾਲਾ ਗੋਡਾ ਹਰ ਇੱਕ ਵਿੰਗਾ ਕਰੀ ਰੱਖਦਾ।
ਹਾਂਜੀ।
ਠੀਕ ਹੈ ਜੀ। ਆਹ ਤੁਹਾਨੂੰ ਮੈਂ ਸਪੈਸ਼ਲੀ ਚੀਜ਼ ਦੇਖੋ, ਕਿਤੇ ਵਿੰਗਾ ਹੋਣ ਵਾਲਾ ਹੈਗਾ।
ਨਾ ਨਾ।
ਇਹਦੇ ਵਿੱਚ ਆਮ ਕਿਸੇ ਦਾ ਮਰਜ਼ੀ ਦੇਖ ਲਓ, ਪਾਈਪ ਦਾ ਬਣਿਆ ਹੁੰਦਾ ਜੀ।
ਹੂੰ।
ਆਪਾਂ ਨੇ ਪੂਰਾ ਹੀ ਮੈਟਲ ਸੀਟ ਦਾ ਬਣਿਆ ਹੋਇਆ ਜੀ, ਕੋਈ ਜੋੜ ਇੱਧਰ ਦੇਖ ਲਓ, ਇੱਥੇ ਦੇਖ ਲਓ, ਕਿਤੇ ਵੈਲਡਿੰਗ ਨਹੀਂ, ਸਿਰਫ ਉਰੇ ਆ ਕੇ ਵੈਲਡਿੰਗ ਹੈ ਤੇ ਉਰੇ ਵੈਲਡਿੰਗ ਹੈ।
ਕੋਈ ਜੋੜ ਹੀ ਨਹੀਂਗਾ ਪੂਰਾ ਉਹ। ਇੱਥੇ ਇੱਥੇ, ਹਾਂ। ਬਿਲਕੁਲ।
ਪੂਰੇ ਦਾ ਪੂਰਾ ਕਵਰ ਕੀਤਾ ਹੋਇਆ ਇਹਨੂੰ। ਸਾਨੂੰ ਚਾਹੀਦੀ ਪੱਥਰਾਂ ਦੀ ਵੱਟ ਦੇ ਉੱਤੇ ਲਾ ਦਿਓ ਤੁਸੀਂ, ਜੇ ਗੇੜਾ ਖਾ ਜੇ ਅਸੀਂ ਜ਼ਿੰਮੇਵਾਰ।
ਹਾਂ। ਲਓ ਵੀ ਸੋਹਣਿਓ, ਅੱਜ ਆਪਾਂ ਗੱਲ ਕਰਾਂਗੇ ਬੀਰਬਲ ਚੀਮਾ rotavator ਬਾਰੇ। ਬੀਰਬਲ ਦਾ ਨਾਮ ਬਹੁਤ ਵੱਡਾ ਵਾ, ਗੱਲਬਾਤ ਪੂਰੀ ਆ, ਬ੍ਰਾਂਡ ਆ ਪੂਰਾ, ਨਾਲ ਆਪਣੇ ਬਾਈ ਸੇਵਕ ਆ। ਇਹ ਬੰਦਾ ਉਹ ਬੰਦਾ ਵਾ ਜਿਹੜਾ R&D ਦਾ ਪੂਰਾ ਮਾਹਰ ਆ। ਹਰ ਇੱਕ rotavator ਤੇ, ਹਰ ਇੱਕ ਇੰਪਲੀਮੈਂਟ ਤੇ R&D 'ਚ ਸਭ ਤੋਂ ਪਹਿਲਾਂ ਮੇਨ ਬੰਦਾ ਇਹ ਹੁੰਦਾ ਵਾ। ਇਸ ਬੰਦੇ ਨੇ ਇੱਕ ਸਹੁੰ ਖਾਧੀ ਵੀ ਆ ਵੀ ਹਰ ਵਾਰ ਹਰ ਸੀਜ਼ਨ 2 ਫੁੱਟਾ rotavator ਵੱਡਾ ਕਰਨਾ ਵਾ। ਬਾਈ ਸੇਵਕ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸੇਵਕ ਬਾਈ, ਗੱਲ ਸਹੀ ਕਹੀ ਇਹ ਮੈਂ?
ਬਿਲਕੁਲ ਸਹੀ ਜੀ।
ਇਹ ਕੀ ਗੱਲ ਕੀ ਬਣ ਗਈ ਬਈ 2 ਫੁੱਟਾ ਵੱਡਾ ਕਰਨ ਵਾਲੀ ਗੱਲ ਪਹਿਲਾਂ ਤਾਂ?
ਇਹ ਹਰ ਰਾਜ ਇਹ ਦੇਖੋ ਵੱਡਾ ਕਰਨ ਦਾ ਤਾਂ ਦੇਖੋ ਵੀਰ ਜੀ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਰਾਜ ਕੀ ਹੈ, ਸਾਧਨ ਵੱਡੇ ਹੋਈ ਜਾਂਦੇ ਆ।
ਹਾਂ
ਠੀਕ ਹੈ ਜੀ, ਸਾਨੂੰ ਮੰਗ ਹੋਈ ਜਾਂਦੀ, ਅਸੀਂ ਮੰਗ ਲੋਕਾਂ ਦੀ ਪੂਰੀ ਕਰੀ ਜਾਂਦੇ ਹਾਂ
ਹਾਂ। ਯਾਰ ਇੱਕ ਚੀਜ਼ ਆ ਵੀ ਹੁਣ ਮੈਂ ਆ ਤਾਂ ਆ ਵੀਡੀਓ ਕਰਨ ਲੱਗਾ ਵਾਂ ਵੀ ਮੈਂ ਕਿਹਾ ਜੇ ਤੁਸੀਂ ਵੱਡੇ ਵਾਲੇ ਚੱਕਰ 'ਚ ਪੈ ਗਏ, ਤੁਹਾਨੂੰ ਉਧਰ ਪੈਸੇ ਮੋਟਾ ਪੈਸਾ ਆਉਣ ਲੱਗ ਗਿਆ, ਜੇ ਤੁਸੀਂ ਛੋਟੇ ਬੰਦਿਆਂ ਨੂੰ ਛੱਡ ਹੀ ਨਾ ਜਾਓ, ਛੋਟੇ ਕਿਸਾਨਾਂ ਨੂੰ ਵੀ ਇਹਨਾਂ ਦੇ ਬਾਰੇ ਵੀ ਪੂਰਾ ਸੋਚਦੇ ਹੋ, ਰੱਖਦੇ ਹੋ ਸੋਚ ਵਿਚਾਰ।
ਜੀ। ਨਹੀਂ ਜੀ ਨਹੀਂ ਬਾਈ ਜੀ, ਪੂਰਾ ਸੋਚਦੇ ਆ।
ਹਾਂ
ਸਾਡੇ ਚੰਗਿਆਂ ਤੇ ਵੀ ਚੱਲਦੇ ਤੇ ਮਾੜਿਆਂ ਤੇ ਵੀ ਚੱਲਦੇ ਆ।
ਹਾਂ।
ਠੀਕ ਹੈ ਜੀ। ਰਹੀ ਗੱਲ ਦੇਖੋ, ਪੰਜਾਬ ਦੇ ਵਿੱਚ ਬਾਬੇ ਦੀ ਕਿਰਪਾ ਨਾਲ ਅੱਜ ਦੀ ਘੜੀ ਪੂਰਾ ਵਧੀਆ ਚੀਜ਼ ਦਾ ਨਾਮ ਹੈਗਾ।
ਹੂੰ।
ਕਿਉਂ ਹੈਗਾ? ਜੇ ਚੀਜ਼ ਸਾਡੀ ਸੁਖੀ ਚੱਲਦੀ ਹੈ, tractor ਸੌਖਾ ਰਹਿੰਦਾ ਹੈਗਾ, ਇਹ ਵੀ ਤਾਂ ਕਰਕੇ।
ਹਾਂ, ਬਿਲਕੁਲ। ਇਹ ਜਿਹੜਾ rotavator ਆ ਬਾਈ, ਇਹ 8 ਫੁੱਟ ਤਿਆਰ ਅੰਦਰੋਂ ਜਾਂ ਕਿਵੇਂ ਇਹ?
ਬਾਈ ਜੀ ਤਿਆਰ ਪੂਰਾ ਅੰਦਰੋਂ 8 ਫੁੱਟ ਹੈ, ਦੋਨੋਂ ਸਾਈਡ ਡਿਸਕਾਂ ਲਾ ਕੇ ਇਹ 8.5 ਫੁੱਟ ਲੈ ਜਾਂਦਾ ਇਹ ਜਗ੍ਹਾ ਜੀ।
ਹਾਂ, 8.5 ਫੁੱਟ। ਇੱਕ ਚੀਜ਼ ਹੋਰ ਆ ਬਾਈ ਆਪਣੇ ਕੋਲੇ, ਜੇ ਜਿਹੜੀ ਸਭ ਤੋਂ ਮੇਨ ਗੱਲ ਹੁੰਦੀ ਹੈ, ਕਿਉਂਕਿ ਕਈ ਹੁਣ ਜਿਹੜਾ ਅੱਜ ਦਾ ਟਾਈਮ ਚੱਲ ਰਿਹਾ ਵਾ, ਲੋਕਾਂ ਨੂੰ ਸ਼ੌਂਕ ਹੋ ਗਿਆ ਵੀ ਛੋਟੀ ਬਗੀਚੀਆਂ ਸਬਜ਼ੀ ਦੀਆਂ ਆਪਦੀਆਂ ਹਨਾ, ਉਹਦੇ ਲਈ ਛੋਟੇ tractor ਬਹੁਤ ਲਿਆਉਣ ਲੱਗ ਗਏ ਲੋਕ, ਤੇ ਛੋਟਾ rotavator ਵੀ ਹੁੰਦਾ ਆਪਣੇ ਕੋਲੇ?
ਹੂੰ ਹੂੰ ਹਾਂਜੀ ਹਾਂਜੀ ਜੀ ਜੀ। ਆਪਣੇ ਲਵੇ ਵੀਰ ਜੀ 2.5 ਫੁੱਟ ਤੋਂ ਲੈ ਕੇ ਇਸ ਟਾਈਮ 14 ਫੁੱਟ ਤੱਕ ਹੈ।
ਹਾਂਜੀ,
ਫਿਊਚਰ ਦੇ ਵਿੱਚ 2.5 ਫੁੱਟ ਤੋਂ ਲੈ ਕੇ ਅਗਲੀ ਗੇਲ ਤੁਹਾਨੂੰ ਉਹ ਤੋਂ ਵੱਡਾ ਵੀ ਮਿਲੂ, ਤੁਹਾਨੂੰ ਛੋਟਾ ਵੀ ਮਿਲੂ।
2.5 ਫੁੱਟ ਤੋਂ ਲੈ ਕੇ। ਅੱਛਾ, 2.5 ਫੁੱਟ ਤੋਂ ਵੀ ਛੋਟਾ।
ਅਗਲੇ ਸਾਲ ਤੁਹਾਨੂੰ 2 ਫੁੱਟ ਵੀ ਮਿਲੂ, ਤੁਹਾਨੂੰ 16 ਫੁੱਟ ਵੀ ਮਿਲੂ।
ਹਾਂ, ਠੀਕ ਆ ਬਈ। ਹੁਣ ਇਹ rotavator ਵਿੱਚ ਦੱਸ ਬਈ, ਇਹਦੇ ਵਿੱਚ ਕੀ ਕੀ ਖਾਸੀਅਤਾਂ ਹੈਗੀਆਂ ਵਾ?
ਦੇਖੋ ਜੀ, ਖਾਸੀਅਤ rotavator ਦੇਖੋ, ਦਿਖਾਵੇ ਦੇ ਵਿੱਚ ਉਹੀ ਚੀਜ਼ ਰਹਿੰਦੀ ਹੁੰਦੀ ਹੈ ਜਿਹੜੇ ਵੀਰ ਕਹਿਣਗੇ ਪਤਾ ਨਹੀਂ ਵੀ ਜਿਵੇਂ ਲੋਕ ਬਣਾਉਂਦੇ ਨੇ ਉਵੇਂ ਤੁਹਾਡਾ ਹੈ। ਤੁਹਾਡਾ ਅਲੱਗ ਕੀ ਹੈ?
ਹਾਂ।
ਅਲੱਗ ਵੀਰ ਜੀ, ਇਹਦੇ ਫਿਊਚਰ ਆਪਣੇ ਦਿਖਾਉਣ ਵਾਲੇ ਨਹੀਂ ਹੁੰਦੇ।
ਹੂੰ।
ਜਿਹੜੀ ਚੀਜ਼ ਮੇਨ ਹੁੰਦੀ ਆ ਉਹ ਇਹਦੇ ਅੰਦਰ ਪਈ ਹੈ, ਜਿਹਦੇ ਬਾਰੇ ਕੋਈ ਗੌਰ ਹੀ ਨਹੀਂ ਕਰਦਾ।
ਬਿਲਕੁਲ।
ਆਪਣੇ ਵੀਰਾਂ ਦੇ ਵਿੱਚ ਪਤਾ ਕੀ ਗਲਤ ਫਹਿਮੀ ਹੋ ਰਹੀ ਆ, ਉਹ 90 ਦਾ ਦੇਈ ਜਾਂਦੇ ਨੇ, ਉਹ 80 ਦਾ ਦੇਈ ਜਾਂਦੇ ਨੇ, ਇਹ ਚੀਜ਼ਾਂ ਦਿਮਾਗ 'ਚ ਬੜੇ ਰਹਿੰਦੇ ਨੇ। ਕੋਈ ਇਹ ਤਾਂ ਨਹੀਂ ਦੇਖ ਰਿਹਾ ਨਾ ਵੀ ਉਹ ਕੀ ਲਾ ਰਹੇ ਨੇ, ਕਿੱਥੇ ਕੀ ਚੀਜ਼ ਵਰਤ ਰਹੇ ਨੇ।
ਹਾਂ। ਹਾਂ। ਹੂੰ।
ਜਿਹੜੀ ਚੀਜ਼ ਨੂੰ ਅਸੀਂ ਕਹਿੰਦੇ ਵੀ ਸਾਡਾ 7-8 ਸਾਲ rotavator ਖੁੱਲੇ ਨਾ, ਤੁਸੀਂ ਚੀਜ਼ ਇਹੋ ਜਿਹੀ ਲਓ।
ਹੂੰ।
ਠੀਕ ਹੈ ਜੀ। ਹੁਣ ਥੱਲੇ ਵਾਲਾ ਪਾਈਪ ਹੈ ਜੀ, ਜਿਹਦੇ ਉੱਤੇ ਆਪਣੇ ਬਲੇਡ ਚੱਲ ਰਹੇ ਨੇ।
ਹਾਂ।
ਠੀਕ ਹੈ ਜੀ। ਅਗਲਾ ਕਾਗਜ਼ ਵਰਗਾ ਲਾ ਦਿੰਦਾ, ਫਿਰ ਉਹ ਤੋਂ ਬਾਅਦ rotavator ਦੇ ਉੱਤੇ ਗੱਟੇ ਧਰੀ ਜਾਂਦੇ ਨੇ, rotavator ਸਾਡਾ ਬੁੜਕਦਾ ਜੀ।
ਬੁੜਕਦਾ ਵਾ।
ਉਹ ਬੁੜਕੂਗਾ ਹੀ ਜੀ, ਉਹ ਤੇ ਕੰਮ ਹੀ ਇਹੋ ਜਿਹਾ ਹੋਇਆ।
ਠੀਕ ਹੈ। ਇਹ ਫਿਰ ਇਹ ਵਜਨ ਜ਼ਿਆਦਾ ਵੱਧ ਜਾਂਦਾ ਇਹਦਾ?
ਨਹੀਂ ਜੀ, rotavator ਜਮਾ ਬਿਲਕੁਲ ਹਲਕਾ ਬਣਵਾ ਲਓ, rotavator ਵਾਈਬ੍ਰੇਸ਼ਨ ਨਹੀਂ ਕਰਦਾ ਜੇ ਉਹਦੇ ਜਿਵੇਂ ਕਹਿੰਦੇ ਨੇ ਜਿਹੜਾ ਮੇਨ ਅੰਗ ਹੈ ਨਾ, ਜੇ ਉੱਥੇ ਧਿਆਨ ਦਿੱਤਾ ਹੋਵੇ।
ਹੂੰ। ਹੂੰ। ਓਕੇ। ਇਹ ਜਿਹੜਾ ਤੁਸੀਂ ਗਲਾਸੀ ਜੀ ਵਾਲਾ ਪੰਗਾ ਲਾਇਆ, ਇਹ ਪਾਣੀ ਵਾਲੀ ਗਲਾਸੀ ਵਾਲਾ, ਇਹ ਮੈਨੂੰ ਲੱਗਦਾ ਤੁਸੀਂ ਸ਼ੁਰੂ ਕੀਤਾ ਸੀ, ਹੈ ਨਾ?
ਹਾਂਜੀ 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 ਹਾਂਜੀ
ਉਹ ਸ਼ੁਰੂ ਕਰਨ ਦਾ ਕਾਰਨ ਇਹੀ ਸੀਗਾ ਵੀ ਹਾਂ ਵੀ ਆਪਾਂ ਜਿਹੜਾ ਲੋਹਾ ਵਧੀਆ ਲਾਤਾ ਵਾ ਵੀ।
ਬਾਈ ਜੀ, ਫੇਰ ਗੱਲ ਉੱਥੇ ਹੋ ਜਾਂਦੀ ਹੈ, ਇਹ ਲੋਹਾ ਕੁਛ ਨਹੀਂ ਕਰਦਾ ਜੀ ਜੇ ਆਪਾਂ ਇਹਦੇ ਉੱਤੇ ਧਿਆਨ ਨਹੀਂ ਦੇਵਾਂਗੇ।
ਹਾਂ। ਹਾਂ, ਉਹ
ਲੋਹਾ ਇਹਦੇ ਉੱਤੇ ਆਪਾਂ 2 ਕੁਆਂਟਲ ਕੀ 4 ਕੁਆਂਟਲ ਲਾ ਦਿਓ, ਉਹ rotavator ਨੂੰ ਚਲਾਉਂਦਾ ਨਹੀਂ ਹੈਗਾ ਜੀ, ਤੁਹਾਡਾ ਨੁਕਸਾਨ ਕਰੂ ਬਕਾਇਦਾ।
ਨਹੀਂ ਚਲੋ ਨੁਕਸਾਨ ਕਰੂਗਾ। ਹਾਂ, ਵੀ ਲੋਹਾ ਵਧੀਆ, ਯਾਨੀ ਕਿ R&D ਪੂਰੀ ਹੋ ਗਈ ਇਹ ਤੇ।
ਹਾਂ, ਅੱਜ ਤੱਕ ਵੀਰਾਂ ਦੇ ਦਿਮਾਗ ਦੇ ਵਿੱਚ ਕੀ ਚਾੜਿਆ ਹੋਇਆ ਵੀ ਜੇ rotavator ਦੇ ਵਿੱਚ ਵਜਨ ਹੋਊ ਤੁਹਾਡਾ ਤਾਂ ਚੰਗਾ ਚੱਲੂ। ਨਹੀਂ ਵੀਰੇ, ਬਿਲਕੁਲ ਗਲਤ ਹੈ।
ਹਾਂ। ਹਾਂ,
ਤੁਸੀਂ ਆਪਦੀਆਂ ਲੈਂਕਾਂ ਤੋੜ ਰਹੇ ਹੋਗੇ।
ਬਿਲਕੁਲ, ਲਿਫਟ ਦਾ ਬਹੁਤ ਨੁਕਸਾਨ ਹੁੰਦਾ ਵਾ।
ਮੈਂ ਤਾਂ ਇਹੀ ਕਹਿਣਾ ਹੈਗਾ ਵੀ ਤੁਸੀਂ ਆਪਦੀਆਂ ਲੈਂਕਾਂ ਖਰਾਬ ਕਰ ਰਹੇ ਹੋ ਤੁਸੀਂ ਵਜਨ ਨਾਲ ਦਾ।
ਹਾਂ। ਹਾਂ।
ਠੀਕ ਹੈ ਨਾ। ਮੈਂ ਜਿਹੜੀ ਤੁਹਾਨੂੰ ਦੱਸ ਰਿਹਾ ਵੀ ਇਹਦਾ ਦੇਖੋ ਮੇਨ ਕੀ ਹੈਗੇ, ਇਹ ਗੇਅਰ ਆ ਗਿਆ, ਸਾਈਡ ਗੇਅਰ ਆ ਗਿਆ, ਤੇ ਤੁਹਾਡਾ ਥੱਲੇ ਨੀਚੇ ਰੂਟਰ ਆ ਗਿਆ ਜਿਹੜਾ ਸਭ ਤੋਂ ਮੇਨ ਹੈ।
ਹੂੰ। ਹਾਂ।
ਜਿੱਥੇ ਆਪਣੇ ਬਲੇਡ ਚੱਲ ਰਹੇ ਨੇ ਨਾ ਜੀ, ਇਹਨੂੰ ਕੋਈ ਨਹੀਂ ਖੋਲ ਕੇ ਦੇਖਦਾ।
ਹੂੰ। ਠੀਕ ਹੈ, ਬਿਲਕੁਲ।
ਠੀਕ ਹੈ ਜੀ। ਹੁਣ ਇਹਨੇ ਉੱਤੋਂ ਕਿਸੇ ਨੂੰ ਕੀ ਦੱਸਣਾ, ਜੇ ਤਾਂ ਗਿਆਨ ਹੋਵੇ ਬੰਦੇ ਨੂੰ ਉਹ ਫੇਰ ਹੀ ਦੇਖੂਗਾ ਨਾ।
ਹਾਂ,
ਹੁਣ ਜ਼ਿਮੀਂਦਾਰ ਨੇ ਤਾਂ ਅੱਗੇ ਕੀ ਦੇਖਣਾ ਹੈ, ਹਾਂਜੀ ਰੰਗ ਬਹੁਤ ਵਧੀਆ, ਇਹਦੇ ਵਿੱਚ ਆਹ ਚੀਜ਼ ਹਾਂਜੀ ਵਧੀਆ ਹੈ, ਆਹ ਤੁਸੀਂ ਨੇ ਪੱਤੀ ਗਲਤ ਲਾਤੀ।
ਸਹੀ ਗੱਲ ਆ। ਹਾਂ। ਹੂੰ।
ਉਹ ਬਾਈਓ ਤੁਸੀਂ ਪੱਤੀਆਂ ਤੋਂ ਕੀ ਲੈਣਾ ਹੈ, ਤੁਸੀਂ ਮੇਨ ਜਾ ਕੇ ਅਗਲੇ ਨੂੰ ਸਵਾਲ ਕਰੋ ਕਿੰਨੇ ਦਾ ਭਾਈ ਤੁਸੀਂ ਰੂਟਰ ਪਾਈਪ ਲਾਉਂਦੇ ਹੋ, ਕਿਹੜੇ ਤੁਸੀਂ ਬਲੇਡ ਲਾ ਰਹੇ ਹੋ, ਕੀ ਤੁਸੀਂ ਗਰਾਰੀ ਦਾ ਮਟੀਰੀਅਲ ਲਾ ਰਹੇ ਹੋ, ਕਿਹੜਾ ਤੁਸੀਂ ਗੇਅਰ ਪਾ ਰਹੇ ਹੋ, ਕਿਹੜਾ ਤੁਸੀਂ ਤੇਲ ਪਾ ਰਹੇ ਹੋ।
ਹਾਂ, ਸਹੀ ਗੱਲ ਆ। ਹਾਂ। ਹੂੰ। ਹਾਂ। ਹੂੰ। ਹਾਂ ਵੀ ਹੁਣ ਜਾਂ ਆਪਾਂ ਕਿਵੇਂ ਕਹਿ ਦਿੰਦੇ ਆ ਵੀ ਆਹ ਜਿਹੜੀ ਚਾਦਰ ਆ ਇੰਨੇ ਗੇਜ ਦੀ ਲੱਗ ਗਈ ਆ ਨਾ, ਮੋਟੀ ਲੱਗ ਗਈ ਆ ਤੇ।
ਹਾਂਜੀ ਹਾਂਜੀ, ਸਾਡੀ 1 ਸਾਲ ਦੀ ਗਾਰੰਟੀ ਇਸੇ ਕਰਕੇ ਦਿੰਨੇ ਆ ਜੀ, ਸਾਲ ਦੇ ਵਿੱਚ 2 ਸੀਜ਼ਨ ਆ ਜਾਂਦੇ।
ਹਾਂ। ਹੂੰ।
ਠੀਕ ਹੈ ਨਾ। ਜੇ ਤੁਹਾਡਾ 2 ਸੀਜ਼ਨਾਂ ਦੇ ਵਿੱਚ ਨਹੀਂ ਕੁਝ ਹੋਇਆ ਨਾ rotavator ਨੂੰ, ਤੁਹਾਡੇ ਅਗਲੇ ਸਾਲਾਂ 'ਚ ਵੀ ਕੁਝ ਨਹੀਂ ਹੋਣਾ ਇਹਨੂੰ।
ਨਹੀਂ ਹੋਣਾਗਾ, ਨਹੀਂ ਹੋਣਾਗਾ, ਇਹ ਤਾਂ ਗੱਲ ਸਹੀ ਹੈ ਤੁਹਾਡੀ, ਬਿਲਕੁਲ ਸਹੀ ਗੱਲ ਆ।
ਠੀਕ ਹੈ ਨਾ ਜੀ। ਸਾਲ ਦੀ ਇਸੇ ਕਰਕੇ ਅਸੀਂ ਗਾਰੰਟੀ ਦਿੰਦੇ ਹਾਂ। ਦੇਖੋ ਇਹਦਾ ਕਿਤੇ ਤੇਲ ਕੱਢ ਜੇ, ਮਕੈਨੀਕਲ ਸੀਲਾਂ ਲੱਗੀਆਂ ਹੋਈਆਂ ਨੇਗੀਆਂ।
ਹਾਂ।
ਜਦੋਂ tractor 'ਚ ਨਹੀਂ ਹੋਣਾ, tractor ਦੇ ਕਰਾਊਨ ਪਿਨੀਅਨ ਦੇ ਵਿੱਚ ਜਿਹੜੇ ਆਪਣੇ ਵੱਡੇ ਆਉਂਦੇ ਆ, ਉਹਦੇ ਵਿੱਚ ਵੀ ਪਿੱਛੇ ਮਕੈਨੀਕਲ ਸੀਲ ਹੀ ਹੁੰਦੀ ਆ ਕਹਿੰਦੇ।
ਹੂੰ। ਬਿਲਕੁਲ।
ਜਦੋਂ ਐਡੇ ਵੱਡੇ ਸੰਦ ਦੇ ਵਿੱਚ ਸਾਰਾ ਦਿਨ ਗੇੜੇ ਖਾਈ ਜਾਂਦਾ ਹੈਗਾ, ਉਹ ਤੇ ਨਹੀਂ ਕੁਝ ਹੁੰਦਾ। ਆਪਣੇ rotavator ਤੇ ਕੀ ਹੋਣਾ, ਜਿਹੜੀ ਚੀਜ਼ ਨੇ ਮਹੀਨਾ ਬਾਅਦ ਤੁਸੀਂ ਚਲਾ ਕੇ ਖੜਾ ਦੇਣਾ,
ਹਾਂ, ਇਹ ਕੀ ਹੋਣਾ। ਹਾਂ, ਬਿਲਕੁਲ। ਇਹ ਸਾਲ ਦੇ ਵਿੱਚ ਨਾਲੇ ਸੁੱਕਾ ਗਿੱਲਾ ਦੋਵੇਂ ਸੀਜ਼ਨ ਆ ਜਾਂਦੇ ਆ।
ਇਹਨੇ ਦੋਨੇ ਸੀਜ਼ਨ ਲਾਉਣੇ ਆ ਜੀ। ਤੇ ਹਾਂ, ਬਕਾਇਦਾ ਸਾਡੀ ਜਿਹੜੀ ਗਾਰੰਟੀ ਆ, ਸਾਡੀ ਸੀਲ ਨਹੀਂ ਲੀਕ ਹੋਊਗੀ।
ਹਾਂ। ਤੇ ਬਈ ਇਹਦੀ ਸਰਵਿਸ ਜਿਹੜੀ ਆ ਫਿਰ ਖੇਤ 'ਚ ਜਾ ਦਿੰਦੇ ਹੋ?
ਤੁਹਾਡੇ ਖੇਤ 'ਚ ਮਿਲੂ, ਤੁਹਾਨੂੰ ਕਿਤੇ ਵਾਹਣ ਦੇ ਵਿੱਚ ਚਲਾਈ ਯਾਰ, ਤੁਹਾਨੂੰ ਲੋਡ ਲੱਗ ਰਿਹਾ, ਨੰਬਰ ਦਿੱਤੇ ਹੋਇਆ ਬਾਈ ਜੀ, ਤੁਸੀਂ ਕਾਲ ਕਰੋ, ਤੁਹਾਡੇ ਖੇਤ ਦੇ ਵਿੱਚ ਤੁਹਾਡਾ ਹੱਲ ਹੋਊਗਾ।
ਹਾਂ।
ਹਾਂ, ਬਕਾਇਦਾ ਦੇਖੋ ਕੋਈ ਲੰਬੀ ਵਾਟ ਹੁੰਦੀ ਹੈ, ਆਉਣ ਜਾਣ ਦਾ ਸਮਾਂ ਜਿਹੜਾ ਉਹ ਤਾਂ ਦੇਖੋ ਲੱਗਣਾ ਹੀ ਹੈ।
ਹਾਂ। ਹਾਂ।
ਠੀਕ ਹੈ ਨਾ? ਇਹ ਨਹੀਂ ਹੋਊਗਾ ਵੀ ਤੁਹਾਨੂੰ ਹੇਰਾ ਫੇਰੀ ਦੇ ਵਿੱਚ ਰੋਕਿਆ ਜਾਊਗਾ, ਸਾਡਾ ਬੰਦਾ ਪਰਸੋਂ ਨੂੰ, ਉਹ ਚੌਥੇ ਨੂੰ। ਹਾਂ, ਕੋਈ ਉਹੀ ਐਮਰਜੈਂਸੀ ਹੋ ਜੇ, ਕੀ ਕਹਿਣਾ।
ਤੇ ਜੇ ਕਿਸੇ ਦਾ ਬਾਈ ਕਮੈਂਟ ਆ ਗਿਆ, ਸੇਵਕ ਤੇਰਾ ਨੰਬਰ ਮੈਂ ਦੇ ਦੇਣਾ ਬਾਈ ਨੂੰ ਸਿੱਧਾ ਵੀ ਆਹ ਬੰਦੇ ਨਾਲ ਗੱਲ ਕਰ ਲਓ, ਇਹਨੂੰ ਜਾ ਕੇ ਫੜ ਲਓ।
ਬਾਈ ਜੀ, ਕੋਈ ਦਿੱਕਤ ਨਹੀਂ ਜੀ। ਬਾਈ ਜੀ, ਸੰਤੁਸ਼ਟ ਹੋ ਕੇ ਨੰਬਰ ਦਿਓ ਮੇਰਾ ਜੀ, ਬੇਫਿਕਰ ਹੋ ਕੇ।
ਠੀਕ ਹੈ, ਠੀਕ ਹੈ ਬਾਈ। ਤੇ ਇਹ ਹੈਗੀ ਇਹਦੇ ਬਾਰੇ ਗੱਲਬਾਤ।
ਹਾਂਜੀ, ਤੇ ਹਾਂਜੀ,
ਤੇ ਇਹਦਾ ਬਾਈ ਗੇਅਰ ਕਿਹੜਾ ਵਾ, ਕਿੰਨੇ ਕਿਹੜਾ ਨੰਬਰ ਇਹ ਚ ਗਰਾਰੀ ਆ ਜਿਹੜਾ?
ਇਹ 13-23 ਦਾ ਗੇਅਰ ਹੈ ਜੀ। ਇਹ ਜਿਹੜੀਆਂ ਗਰਾਰੀਆਂ ਨੇ ਉਹ ਆਪਾਂ tractor ਮੁਤਾਬਕ ਅਗਲੇ ਨੂੰ ਲਾ ਕੇ ਦਿੰਦੇ ਹਾਂ।
ਅੱਛਾ ਜੀ, ਉਹ ਹਾਂ,
ਜਿਹੜਾ ਵੀ ਸਾਨੂੰ tractor ਦੱਸੂ ਤੁਹਾਡੇ ਲਈ ਚੰਗਾ, ਤੁਹਾਡੇ ਲਈ ਮਾੜਾ, ਉਸ ਉਹਦੇ ਹਿਸਾਬ ਨਾਲ।
ਉਹਦੇ ਹਿਸਾਬ ਨਾਲ ਚੱਕਰ ਲਾ ਕੇ ਦੋਗੇ ਤੁਸੀਂ।
ਹਾਂਜੀ, ਨੰਬਰ ਦੂਜਾ, ਹਾਂਜੀ, ਤੇ ਇਹਦੇ ਵਿੱਚ ਆਪਣੀ ਹਰ ਇੱਕ ਚੀਜ਼ ਫੈਕਟਰੀ ਦੇ ਅੰਦਰ ਬਣਦੀ ਆ, ਕੋਈ ਬਕਾਇਦਾ ਇਹ ਨਹੀਂ ਬਾਡੀ ਤੋਂ ਲੈ ਕੇ ਆਪਾਂ ਸਾਰਾ ਕੁਝ ਫੈਕਟਰੀ ਦੇ ਵਿੱਚ ਬਣਾਉਂਦੇ ਆ।
ਠੀਕ ਆ ਬਾਈ। ਹਾਂ, ਦੇਖੋ ਸਾਰੇ ਮਾਰ ਕੇ ਉੱਪਰ ਦੇਖੋ ਇਹ ਚੀਜ਼।
ਤੁਹਾਨੂੰ ਹਰ ਇੱਕ ਚੀਜ਼ ਹੈ। ਤੇ ਇਸ ਤੋਂ ਇਲਾਵਾ ਜੀ ਸਭ ਤੋਂ ਜਿਹੜੀ ਮੇਨ ਚੀਜ਼ ਹੈ, ਆਹ ਡਿਸਕ ਵਾਲਾ ਗੋਡਾ ਹਰ ਇੱਕ ਵਿੰਗਾ ਕਰੀ ਰੱਖਦਾ।
ਹਾਂਜੀ।
ਠੀਕ ਹੈ ਜੀ। ਆਹ ਤੁਹਾਨੂੰ ਮੈਂ ਸਪੈਸ਼ਲੀ ਚੀਜ਼ ਦੇਖੋ, ਕਿਤੇ ਵਿੰਗਾ ਹੋਣ ਵਾਲਾ ਹੈਗਾ।
ਨਾ ਨਾ,
ਇਹਦੇ ਵਿੱਚ ਆਮ ਕਿਸੇ ਦਾ ਮਰਜ਼ੀ ਦੇਖ ਲਓ, ਪਾਈਪ ਦਾ ਬਣਿਆ ਹੁੰਦਾ ਜੀ। ਆਪਾਂ ਨੇ ਪੂਰਾ ਹੀ ਮੈਟਲ ਸੀਟ ਦਾ ਬਣਿਆ ਹੋਇਆ ਜੀ, ਕੋਈ ਜੋੜ ਇੱਧਰ ਦੇਖ ਲਓ, ਇੱਥੇ ਦੇਖ ਲਓ, ਕਿਤੇ ਵੈਲਡਿੰਗ ਨਹੀਂ, ਸਿਰਫ ਉਰੇ ਆ ਕੇ ਵੈਲਡਿੰਗ ਹੈ ਤੇ ਉਰੇ ਵੈਲਡਿੰਗ ਹੈ।
ਕੋਈ ਜੋੜ ਹੀ ਨਹੀਂਗਾ ਪੂਰਾ ਇੱਥੇ। ਹਾਂ, ਬਿਲਕੁਲ।
ਪੂਰੇ ਦਾ ਪੂਰਾ ਕਵਰ ਕੀਤਾ ਹੋਇਆ। ਇਹਨੂੰ ਸਾਨੂੰ ਚਾਹੀਦੀ ਪੱਥਰਾਂ ਦੀ ਵੱਟ ਦੇ ਉੱਤੇ ਲਾ ਦਿਓ ਤੁਸੀਂ, ਜੇ ਗੇੜਾ ਖਾ ਜੇ ਅਸੀਂ ਜ਼ਿੰਮੇਵਾਰ ਹਾਂ।
ਹਾਂ, ਠੀਕ ਆ ਬਾਈ। ਜਿਹੜਾ ਇਹਦਾ ਸਾਈਡ ਗੇਅਰ ਉਹ ਕਿਹੜਾ ਬਾਈ?
ਸਾਈਡ ਗੇਅਰਾਂ ਬਾਈ ਜੀ ਇਹਦਾ 13-23, ਉੱਤਲਾ 13-23 ਦਾ ਆ ਗਿਆ, ਇਹ ਆ ਗਿਆ ਜੀ 20-35-28।
ਬਾਈ ਇਹ ਯਾਰ ਬਾਈ ਇੱਕ ਚੀਜ਼ ਆ, ਜਦੋਂ ਵੀ ਬੰਦਾ ਕੋਈ ਵੀ ਜਿਹੜਾ ਕਿਸਾਨ ਵੀਰ ਲੈਣ ਆਉਂਦਾ ਜਾਂਦਾ, ਕਿਸੇ ਵੀ ਕੰਪਨੀ ਕੋਲੇ ਜਾਂਦਾ ਵਾ, ਉਹ ਇਹਨਾਂ ਦੋ ਚੀਜ਼ਾਂ 'ਚ ਹੀ ਉਲਝ ਜਾਂਦਾ, ਇਹਨਾਂ ਦੋਵਾਂ ਗੇਅਰਾਂ 'ਚ ਹੀ।
ਹਾਂਜੀ ਹਾਂਜੀ ਜੀ।
ਪਤਾ ਨਹੀਂ ਤੁਸੀਂ ਵੀ ਉਲਝਾ ਲੈਂਦੇ ਹੋਗੇ ਤੇ ਪਤਾ ਨਹੀਂ ਉਲਝਾ ਲੈਂਦੇ ਹੋਗੇ।
ਨਹੀਂ ਜੀ, ਨਹੀਂ ਨਹੀਂ ਨਹੀਂ, ਅਲਝਾਵੇ ਵਾਲੀ ਕੋਈ ਗੱਲ ਨਹੀਂ। ਅਸੀਂ ਸਪਸ਼ਟ ਅਗਲੇ ਨੂੰ ਕਹਿੰਦੇ ਆ, ਪੰਜਾਬ ਦੇ ਵਿੱਚ rotavator ਚੱਲਦਾ, ਅਸੀਂ ਕਹਿੰਦੇ ਹਾਂ ਵੀਰੇ ਤੁਸੀਂ 20 35 28 ਲਓ, ਤੁਹਾਨੂੰ ਸਸਤਾ ਰਹੂਗਾ।
ਹਾਂਜੀ ਹਾਂਜੀ,
21 36 ਲੈਣ ਦਾ ਤੁਹਾਨੂੰ ਮਕਸਦ ਹੀ ਨਹੀਂ। 21 36 ਲੈਣਾ ਕਿਹਨੂੰ ਚਾਹੀਦਾ? ਜਿੱਥੇ ਮਿੱਟੀ ਡਾਕਰ ਹੈ।
ਠੀਕ ਹੈ।
ਉਹ ਕਾਰਨ ਉਹਦੇ 'ਚ ਕੀ ਆ ਜਾਓ ਜੀ,
ਹਾਂਜੀ,
20 35 28 ਦਾ ਘੇਰਾ ਘਟ ਜਾਂਦਾ ਥੱਲੇ ਵਾਲੇ ਪਾਸਿਓਂ।
ਅੱਛਾ ਜੀ,
ਠੀਕ ਹੈ ਜੀ। ਮਿੱਟੀ ਜਿਹੜੀ ਹੈ ਨਾ ਬਾਡੀ ਦੇ ਨਾਲ ਲੱਗ ਕੇ ਮੁੜਦੀ ਹੈ।
ਠੀਕ ਹੈ।
ਠੀਕ ਹੈ ਜੀ, ਤੁਸੀਂ ਮਾੜਾ ਦੂਰੋਂ ਹੋ ਕੇ ਦਿਖਾ ਦਿਓ ਇੱਧਰ, ਮੈਂ ਤੁਹਾਨੂੰ ਮਿੱਟੀ ਤੇ ਸਮਝਾ ਦਿੰਦਾ।
ਹਾਂਜੀ ਹਾਂਜੀ
ਇਹਦੇ ਮਿੱਟੀ ਜਦੋਂ ਨਾਲ ਵੱਜ ਕੇ ਮੁੜਦੀ ਹੈ ਨਾ, ਮਿੱਟੀ ਬਰੀਕ ਹੋ ਜਾਂਦੀ ਹੈ।
ਹਾਂਜੀ,
ਜਿਹੜਾ ਹੁੰਦਾ 21 36 28, ਉਹਦੇ ਵਿੱਚ ਥੱਲੇ ਬਲੇਡਾਂ ਦਾ ਗੈਪ ਵੱਧ ਜਾਂਦਾ।
ਠੀਕ ਹੈ।
ਉਹ ਕਿੱਥੇ ਚੱਲਦਾ ਜੀ? ਮਹਾਰਾਸ਼ਟਰ ਦੇ ਵਿੱਚ, ਜਿੱਥੇ ਮਿੱਟੀ ਚੁੰਬੜਨ ਵਾਲੀ ਹੈ ਜਾਂ ਬਕਾਇਦਾ ਜਿੱਥੇ ਜਮਾਂ ਪੱਥਰ ਹੈ।
ਹੂੰ
ਉਹ ਕੀ ਹੁੰਦਾ ਉੱਥੇ, ਜੇ ਆਪਾਂ ਇਹ 20 35 28 ਦਿੰਦੇ ਆ, ਉਹਦੇ ਵਿੱਚ ਮਿੱਟੀ ਚੋਕ ਹੋ ਜਾਂਦੀ ਹੈ।
ਹੂੰ, ਠੀਕ ਹੈ।
21 36 ਦੇ ਵਿੱਚ ਜਗ੍ਹਾ ਥੱਲੇ ਜ਼ਿਆਦਾ ਹੁੰਦੀ ਹੈ, ਮਿੱਟੀ ਉੱਤੋਂ ਦੀ ਘੁੰਮ ਜਾਂਦੀ ਹੈ।
ਹਾਂ,
20 35 28 ਦੇ ਵਿੱਚ ਕੀ ਹੈ, ਮਿੱਟੀ ਬਰੀਕ ਜ਼ਿਆਦਾ ਹੋ ਜਾਂਦੀ ਹੈ, ਥੱਲੇ ਵੱਜਦੀ ਹੈ। ਪੰਜਾਬ ਦੇ ਵਿੱਚ 20 35 28 ਵੀ ਜ਼ਿਆਦਾ ਆਪਾਂ ਨੂੰ ਫਿਊਚਰ 'ਚ ਸਹੀ ਰਹਿੰਦਾ।
ਇਹ ਚੀਜ਼ ਦੀ ਅੱਜ ਆਹ ਗੱਲ ਕਲੀਅਰ ਹੋਈ ਆ ਵੀ ਇਹਦਾ ਫਾਇਦਾ ਕੀ, ਇਹਦੇ ਨੁਕਸਾਨ ਕੀ ਆ, ਹਨਾ।
ਹਾਂਜੀ, ਤੇ ਨੰਬਰ ਦੂਜਾ ਮੋਡਿਊਲ ਵੱਡੇ ਹੋ ਜਾਂਦੇ ਆ ਜੀ।
ਨਹੀਂ ਤਾਂ ਉਹ ਚੀਜ਼ ਆ ਗਈ ਵੀ ਵੱਡਾ ਲੈ ਲਓ, ਵੀ ਵੱਡਾ ਗੇਅਰ ਲੈ ਲਓ।
ਹਾਂ, ਇਹਦੇ ਸੈਂਟਰ ਨੇੜੇ ਹੁੰਦੇ ਆ, ਉਹਦੇ ਕਰਕੇ ਗਰਾਰੀ ਥੋੜੀ ਪਤਲੀ ਰਹਿ ਜਾਂਦੀ ਹੈ। 21 36 28 ਦਾ ਜ਼ਿਆਦਾ ਡਾਇਆ ਹੋ ਜਾਂਦਾ, ਉਹਦੇ ਕਾਰਨ ਗਰਾਰੀ ਮੋਟੀ ਹੋ ਜਾਂਦੀ ਹੈ।
ਹਾਂ, ਮੋਟੀ ਹੋ ਜਾਂਦੀ ਹੈ, ਇਹਨੂੰ ਵੀ ਕੁਛ ਨਹੀਂ।
ਹੁੰਦਾ ਉਹਨੂੰ ਵੀ ਕੁਛ ਨਹੀਂ ਹੁੰਦਾ, ਇਹਨੂੰ ਵੀ ਕੁਛ ਨਹੀਂ।
ਸਹੀ ਆ ਵੀ ਉਹ ਜਿਵੇਂ ਆਪਾਂ ਜੇ ਕਹਿ ਲਈਏ ਵੀ ਆਹ ਜਿਹੜੀ ਆਪਾਂ ਇਹ ਗਰਾਰੀ ਚੇਂਜ ਕਰਦੇ ਆ tractor ਦੇ ਮੁਤਾਬਕ, ਤੇ ਆਪਣਾ ਇਹ ਗੇਅਰ ਆਪਣੀ ਮਿੱਟੀ ਦੇ ਮੁਤਾਬਕ ਚੱਲਣਾ ਵਾ।
ਪਰ ਬਕਾਇਦਾ ਪੰਜਾਬ ਦੇ ਵਿੱਚ ਹਾਂਜੀ ਮਿੱਟੀ ਦੇ ਮੁਤਾਬਕ ਅਸੀਂ ਲਾ ਕੇ ਦਿੰਦੇ ਆ, ਜਿਹੜਾ ਵੀ ਤੁਹਾਨੂੰ ਸਹੀ ਰਹਿੰਦਾ।
ਠੀਕ ਆ ਬਾਈ,
ਅਸੀਂ ਰਾਇ ਗਲਤ ਨਹੀਂ ਕਦੇ ਵੀ ਕਿਸੇ ਨੂੰ ਦਿੰਦੇ।
ਠੀਕ ਆ ਬਾਈ, ਠੀਕ ਆ ਬਾਈ, ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਬਹੁਤ ਧੰਨਵਾਦ ਜੀ।
ਤੇ ਬਾਕੀ ਨੰਬਰ ਸਕਰੀਨ ਤੇ ਚੱਲ ਰਹੇ ਦੋਸਤੋ, ਤੁਸੀਂ ਸੰਪਰਕ ਕਰ ਸਕਦੇ ਹੋ। ਬੀਰਬਲ ਚੀਮਾ, ਜੇ ਤੁਸੀਂ ਚੀਮਾ ਆਉਣੇ ਆ ਤੇ ਇੱਥੇ ਆ ਕੇ ਵੀ ਫੈਕਟਰੀ ਵਿਜ਼ਿਟ ਕਰ ਸਕਦੇ ਹੋ। ਤੇ ਬਾਕੀ ਸਾਰੀ ਜਾਣਕਾਰੀ ਡਿਟੇਲ ਦੇ ਵਿੱਚ ਤੁਹਾਨੂੰ ਮੋਬਾਈਲ ਨੰਬਰਾਂ ਤੇ ਮਿਲ ਜੂਗੀ।
ਦੇਖੋ ਜੀ, ਹੁਣ ਜਿੱਥੇ ਚੱਲ ਰਿਹਾ ਨਾ ਇਸ ਟਾਈਮ ਜੀ ਇਹ,
ਹਾਂਜੀ।
ਹੁਣ ਮਿੱਟੀ ਇੱਥੇ ਬਾਡੀ ਦੇ ਨਾਲ ਲੱਗ ਕੇ ਮੁੜ ਰਹੀ ਹੈ।
ਹਾਂ
ਉਹ ਅੱਗੇ ਦਿਸ ਰਹੀ ਹੈ ਨਾ ਮੂਹਰੇ ਕਿੰਨੀ ਦੂਰੋਂ ਡਿੱਗ ਰਹੀ ਹੈ।
ਹਾਂ,
ਜੇ 2136 ਵਾਲਾ ਇਹਦੇ ਵਿੱਚ ਗੇਅਰ ਲੱਗਿਆ ਹੁੰਦਾ, ਇਹਨੇ ਮਿੱਟੀ ਨੇ ਨੇੜੇ ਡਿੱਗਣਾ ਸੀ, ਇਹਨੇ ਦੂਰ ਨਹੀਂ ਜਾਣਾ ਸੀ।
ਠੀਕ ਆ।
ਹਾਂ, ਹੁਣ ਇਸੇ ਕਾਰਨ ਹੀ ਮਿੱਟੀ ਬਰੀਕ ਵੱਧ ਹੋ ਜਾਂਦੀ ਹੈ। ਦੇਖੋ,
ਹਾਂ,
ਲੋ
ਬਿਲਕੁਲ ਬਿਲਕੁਲ, 5-6 ਇੰਚ ਯਾਨੀ ਕਿ ਜਾ ਵੜਿਆ ਵਾ, ਹਨਾ। ਲੈ ਵੀ ਆਹ ਚੀਜ਼ ਦਾ ਫਰਕ ਹੁੰਦਾ ਵਾ, ਜਿਹੜਾ ਗੇਅਰ ਦਾ ਫਰਕ ਹੁੰਦਾ ਵਾ।
ਬਸ ਜੀ ਇਹੀ ਚੀਜ਼ ਹੈ।